ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ Sri Akal Takht Sahib ਤੇ ਪੇਸ਼ ਹੋਏ ਨੇ। Dr. Karamjit Singh ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਹੈ। Dr. Karamjit Singh ਨੂੰ ਤਲਬ ਕੀਤਾ ਗਿਆ ਸੀ Sri Akal Takht Sahib ਦੇ Jathedar ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ। ਦਰਅਸਲ RSS ਦੇ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਇਹ ਪੂਰਾ ਮਾਮਲਾ ਸੀ। ਇੱਕ ਵੀਡੀਓ ਸਾਹਮਣੇ ਆਈ ਸੀ ਕਰਮਜੀਤ ਸਿੰਘ ਦੀ, ਵਾਈਸ ਚਾਂਸਲਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਜਿਸ ਤੇ ਸਿੱਖ ਜਥੇਬੰਦੀਆਂ ਨੇ ਇਤਰਾਜ਼ ਜਤਾਇਆ ਸੀ ਤੇ ਹੁਣ Sri Akal Takht Sahib ਤੇ ਪੇਸ਼ ਹੋਏ ਨੇ ਤੇ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਉਹਨਾਂ ਦੇ ਵੱਲੋਂ ਇੱਕ ਲਿਖਤੀ ਸਪਸ਼ਟੀਕਰਨ ਸੌਂਪ ਦਿੱਤਾ ਗਿਆ ਹੈ। RSS ਦੇ ਸਮਾਗਮ 'ਚ ਸ਼ਾਮਲ ਹੋਣ ਤੇ Jathedar ਸਾਹਿਬ ਦੇ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤੇ 15 ਦਿਨਾਂ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ, ਜਿਸ ਤੋਂ ਬਾਅਦ ਹੁਣ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ Dr. Karamjit Singh ਅੱਜ Sri Akal Takht Sahib ਪਹੁੰਚੇ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਸਕੱਤਰੇਤ ਦੇ ਵਿੱਚ ਆਪਣਾ ਲਿਖਤੀ ਸਪਸ਼ਟੀਕਰਨ ਦਿੱਤਾ, ਜਿਸ ਤੇ Jathedar ਸਾਹਿਬ ਨੇ ਕਿਹਾ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਇਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਹਾਲਾਂਕਿ ਦੇਖਣਾ ਹੋਵੇਗਾ ਕਿ ਕੀ ਵਾਈਸ ਚਾਂਸਲਰ ਕਰਮਜੀਤ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਏ, ਕੋਈ ਧਾਰਮਿਕ ਸਜ਼ਾ ਲਾਈ ਜਾਂਦੀ ਹੈ। ਇਹ ਪੰਜ ਸਿੰਘ ਸਾਹਿਬਾਨ ਦੀ ਜਦੋਂ ਮੀਟਿੰਗ ਹੋਏਗੀ, ਇਕੱਤਰਤਾ ਹੋਏਗੀ, ਉਸ ਤੋਂ ਬਾਅਦ ਹੀ ਫੈਸਲਾ ਲਿਆ ਜਾ ਸਕਦਾ ਹੈ। ਪਰ ਅੱਜ Karamjit Singh vice chancellor Guru Nanak Dev university ਦੇ Sri Akal Takht Sahib ਪੇਸ਼ ਹੋਏ ਨੇ।
ਦੀਵਾਨ ਦਾ ਜਿਹੜਾ ਸਕੂਲ ਆ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੁਤਲੀਘਰ ਬ੍ਰਾਂਚ, ਉੱਥੇ Sri Akal Takht Sahib ਤੋਂ ਪੰਜ ਪਿਆਰੇ ਗਏ ਸੀ ਤੇ ਉੱਥੇ ਅੰਮ੍ਰਿਤ ਸੰਚਾਰ ਹੋਇਆ ਔਰ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਤੇ ਕੁਛ ਮੈਂਬਰਾਂ ਨੇ ਜਿਹੜਾ ਅੰਮ੍ਰਿਤ ਸੰਚਾਰ ਕੀਤਾ। ਬਾਕੀ ਜੋ ਆਦੇਸ਼ ਹੋਇਆ ਸੀ Sri Akal Takht Sahib ਤੋਂ ਉਹਨਾਂ ਨੂੰ, ਉਹ ਇਹੀ ਆ ਕਿ ਜਿਹੜੇ ਮੈਂਬਰ ਆ ਉਹ ਅੰਮ੍ਰਿਤ ਛਕਣ। ਕੁਛ ਇੱਕ ਨੇ ਛਕ ਲਏ ਆ, ਕੁਛ ਇੱਕ ਜਿਹੜੇ ਅਜੇ ਰਹਿੰਦੇ ਹੋਣਗੇ, ਉਹ 1 ਤਰੀਕ ਤੱਕ ਦਾ ਸਮਾਂ ਉਹ ਛਕਣਗੇ। ਤੋ ਮੈਨੂੰ ਇਹ ਚੰਗਾ ਲੱਗਾ ਵੀ ਉਹਨਾਂ ਨੇ ਉੱਥੇ ਅੰਮ੍ਰਿਤ ਸੰਚਾਰ ਕਰਵਾਇਆ ਤੇ ਅੰਮ੍ਰਿਤ ਛਕਣ ਦੇ ਲਈ ਕਾਫੀ ਪ੍ਰਾਣੀ ਉੱਥੇ ਪਹੁੰਚੇ, ਕਿਉਂਕਿ ਗੁਰੂ ਦਾ ਹੁਕਮ ਆ, ਪ੍ਰਥਮ ਰਹਿਤ ਜਹ ਜਾਨ ਖੰਡੇ ਕੀ ਪਾਹੁਲ ਛਕੇ। ਤੇ ਚੀਫ ਖਾਲਸਾ ਦੀਵਾਨ ਤੇ ਵੈਸੇ ਵੀ ਸਿੱਖ ਕੌਮ ਦੇ ਪ੍ਰਚਾਰ ਪ੍ਰਸਾਰ ਦੀ ਹੋਂਦ ਦੇ ਵਿੱਚ ਆਈ ਸੰਸਥਾ ਵਾ, ਕਿਉਂਕਿ ਸਾਡੇ ਲਈ ਗੁਰੂ ਦਾ ਹੁਕਮ ਆ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਹਮੇਸ਼ਾ ਨਤਮਸਤਕ ਰਹਿਣਾ ਤੇ ਖੰਡੇ ਬਾਟੇ ਦੀ ਪੌਲ ਛਕ ਕੇ, ਅੰਮ੍ਰਿਤ ਛਕ ਕੇ ਅਸੀਂ ਗੁਰੂ ਪੰਥ ਦੇ ਹਿੱਸਾ ਵੀ ਬਣਨਾ। ਤੇ ਉਹਦੇ ਲਈ ਉਹ ਵੈਸੇ ਹਰ ਸਿੱਖ ਲਈ ਜ਼ਰੂਰੀ ਆ ਤੇ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਤੇ ਹਰ ਮੈਂਬਰ ਲਈ ਵੀ ਜ਼ਰੂਰੀ ਆ। ਤੋ ਤਾਂ ਕਰਕੇ ਉੱਥੇ ਜਿਹੜਾ ਹੈਗਾ ਵੀ ਕੁਛ ਇੱਕ ਨੇ ਛਕਿਆ, ਜਿਹੜੇ ਰਹਿੰਦੇ ਆ, ਬਾਕੀ ਆਪਾਂ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਪੁੱਛਦੇ।
ਇਸ ਦੇ ਨਾਲ ਇੱਕ ਵੱਡੀ ਖਬਰ ਆ ਰਹੀ ਹੈ ਪਠਾਨਕੋਟ ਤੋਂ, ਜਿੱਥੇ ਰਾਵੀ ਦਰਿਆ ਦੇ ਵਿੱਚ 4 ਲੋਕ ਫਸ ਗਏ ਨੇ। ਪਾਣੀ ਦੇ ਉਫਾਨ ਦੇ ਵਿੱਚ ਇਹ ਪੂਰੇ ਦਾ ਪੂਰਾ ਪਰਿਵਾਰ ਫਸਿਆ ਹੋਇਆ ਹੈ।
2 ਸਾਲ ਦਾ ਬੱਚਾ, 2 ਮਹਿਲਾਵਾਂ ਤੇ ਇੱਕ ਹੋਰ ਵਿਅਕਤੀ ਸ਼ਾਮਲ ਹੈ। ਦੱਸ ਦਈਏ ਕਿ ਪਾਣੀ ਦੇ ਵਹਾਅ ਦੇ ਵਿੱਚ ਫਸ ਗਿਆ ਇਹ ਪੂਰੇ ਦਾ ਪੂਰਾ ਪਰਿਵਾਰ। ਪਠਾਨਕੋਟ ਤੋਂ ਇਹ ਵੱਡੀ ਖਬਰ ਆ ਰਹੀ ਹੈ। ਰਾਵੀ ਦਰਿਆ ਦੇ ਵਿੱਚ 4 ਲੋਕ ਘਿਰ ਚੁੱਕੇ ਨੇ। ਪਾਣੀ ਦੇ ਉਫਾਨ ਦੇ ਵਿਚਾਲੇ ਇਹ ਪਰਿਵਾਰ ਫਸ ਗਿਆ ਹੈ, ਜਿਸ ਦੇ ਵਿੱਚ 2 ਸਾਲ ਦਾ ਬੱਚਾ ਵੀ ਹੈ, 2 ਔਰਤਾਂ ਵੀ ਨੇ ਤੇ ਇੱਕ ਵਿਅਕਤੀ ਸ਼ਾਮਲ ਹੈ। ਬੀਤੇ ਦਿਨ ਤੋਂ ਹੀ ਦਰਿਆ ਦੇ ਵਿੱਚ 4 ਲੋਕ ਫਸੇ ਹੋਏ ਨੇ। ਜੰਮੂ ਅਤੇ punjab police ਦੀਆਂ ਟੀਮਾਂ ਦੇ ਵੱਲੋਂ ਬਚਾਅ ਤੇ ਰਾਹਤ ਕਾਰਜ ਜਾਰੀ ਨੇ। ਦੱਸ ਦਈਏ ਕਿ ਪਠਾਨਕੋਟ ਇਲਾਕੇ ਦੇ ਵਿੱਚ ਪਾਣੀ ਨੇ ਤਬਾਹੀ ਮਚਾਈ ਹੋਈ ਹੈ, ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਜਿਸ ਕਾਰਨ ਕਈ ਪਿੰਡ ਟਾਪੂਆਂ ਵਰਗੀ ਸਥਿਤੀ ਦੇ ਵਿੱਚ ਨੇ, ਟਾਪੂ ਬਣ ਚੁੱਕੇ ਨੇ, ਰਾਹ ਬੰਦ ਨੇ, ਸਿਰਫ ਕਿਸ਼ਤੀ ਦੇ ਰਾਹੀਂ ਹੀ ਆਇਆ ਜਾਇਆ ਜਾ ਸਕਦਾ ਹੈ। ਤੇ ਰਾਵੀ ਦਰਿਆ ਦੇ ਵਿੱਚ ਇਸ ਵੇਲੇ 4 ਲੋਕ ਘਿਰੇ ਹੋਏ ਨੇ, ਇੱਕ ਪਰਿਵਾਰ ਘਿਰਿਆ ਹੋਇਆ। ਸੁਖਜਿੰਦਰ ਕੁਮਾਰ ਮੇਰੇ ਸਹਿਯੋਗੀ ਪਠਾਨਕੋਟ ਤੋਂ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਸੁਖਜਿੰਦਰ, ਕੀ ਕੁਝ ਅਪਡੇਟ, ਪਰਿਵਾਰ ਕਿਵੇਂ ਘਿਰ ਗਿਆ, ਕੀ ਕੁਝ ਜਾਣਕਾਰੀ ਮਿਲ ਰਹੀ ਹੈ?
ਜੀ ਬਿਲਕੁਲ, ਦੱਸਿਆ ਜਾ ਰਿਹਾ ਕਿ ਇਹ ਜਿਹੜੇ ਚਾਰੋਂ ਲੋਕ ਨੇ ਉਹ J&K ਦੇ ਰਹਿਣ ਵਾਲੇ ਨੇ ਤੇ ਪੇਸ਼ੇ ਤੋਂ ਬੱਕਰਵਾਲ ਨੇ। ਸੋ ਲਿਹਾਜ਼ਾ ਇਹ ਕਿਤੇ ਆਪਣੇ ਬੱਕਰੀਆਂ ਨੂੰ ਚਾਰਨ ਵਾਸਤੇ ਇਸ ਪਾਸੇ ਆਏ ਹੋਣੇ ਆ ਤੇ ਇਸ ਦੌਰਾਨ ਜਿਹੜਾ ਰਾਵੀ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਜਿਸ ਕਰਕੇ ਆ ਉੱਥੇ ਹੀ ਫਸ ਗਏ ਨੇ। ਪਿਛਲੇ ਕੱਲ੍ਹ ਤੋਂ ਇਹ ਉੱਥੇ ਫਸੇ ਹੋਏ ਨੇ ਤੇ ਅੱਜ ਜਿਹੜਾ ਆ NDRF ਦੀਆਂ ਟੀਮਾਂ ਵੱਲੋਂ ਜਿਹੜਾ ਆ ਰਾਹਤ ਕਾਰਜ ਚਲਾਏ ਜਾ ਰਹੇ ਨੇ, ਉਹਨਾਂ ਨੂੰ ਕੱਢਣ ਦੀ ਕਵਾਇਦ ਜਿਹੜੀ ਹੈ ਕੀਤੀ ਜਾ ਰਹੀ ਹੈ। ਜੇਕਰ ਮੌਕੇ ਦੀ ਗੱਲ ਕਰੀਏ ਤਾਂ ਇਸ ਵੇਲੇ J&K police, Punjab police, Pathankot ਦੇ ਤਹਿਸੀਲਦਾਰ ਅਤੇ NDRF ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਮੌਜੂਦ ਨੇ ਅਤੇ ਉਹਨਾਂ ਨੂੰ ਬਚਾਉਣ ਦੇ ਲਈ ਜਿਹੜਾ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਨੂੰ ਕਿਸੇ ਤਰੀਕੇ ਸਹੀ ਸਲਾਮਤ ਜਿਹੜਾ ਉਹ ਬਾਹਰ ਕੱਢ ਲਿਆ ਜਾਵੇ। ਜੀ
ਸੁਖਜਿੰਦਰ, ਮਤਲਬ ਇਹ ਵੀ ਸਮਝਣਾ ਚਾਹੁੰਦੇ ਆ ਕਿ ਦਰਿਆ ਦੇ ਆਲੇ ਦੁਆਲੇ ਪਾਣੀ ਹੀ ਪਾਣੀ ਜਿਹੜਾ ਇਹ ਦਰਿਆ ਦੇ ਕਾਰਨ ਹੈ ਆਲੇ ਦੁਆਲੇ ਬਿਲਕੁਲ, ਤਾਂ ਜਿਸ ਥਾਂ ਤੇ ਇਹ ਮੌਜੂਦ ਨੇ ਉਸ ਥਾਂ ਤੇ ਕੋਈ ਰਾਹਤ ਸਮੱਗਰੀ ਪਹੁੰਚਾਈ ਗਈ ਹੈ, ਉਹਨਾਂ ਤੱਕ ਪਹੁੰਚ ਕੀਤੀ ਗਈ ਹੈ? ਜਿਵੇਂ ਅਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ ਕਿ ਕੁਝ ਕਿਸ਼ਤੀਆਂ ਦੇ ਰਾਹੀਂ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਵੀ ਦੱਸ ਰਹੇ ਹੋ ਕਿ ਬਚਾਅ ਕਾਰਜ ਜਾਰੀ ਨੇ, ਉਹਨਾਂ ਤੱਕ ਪਹੁੰਚ ਹੋ ਚੁੱਕੀ ਹੈ ਹੁਣ ਤੱਕ?
ਮੈਂ ਇੱਕ ਸਥਿਤੀ ਜਿਹੜੀ ਹੈ ਪੂਰੀ ਸਪਸ਼ਟ ਕਰਨਾ ਚਾਹੁੰਦਾ ਕਿ ਜਿਸ ਇਲਾਕੇ ਦੇ ਵਿੱਚ ਇਹ ਲੋਕ ਫਸੇ ਹੋਏ ਨੇ, ਅਮੂਮਨ ਉੱਥੇ ਪਾਣੀ ਨਹੀਂ ਜਾਂਦਾ ਰਾਵੀ ਦਰਿਆ ਦਾ, ਕਿਉਂਕਿ ਰਾਵੀ ਦਰਿਆ ਦੇ ਵਿੱਚ ਜਿਹੜਾ ਪਾਣੀ ਬੰਦ ਕੀਤਾ ਗਿਆ, ਮਾਧੋਪੁਰ ਫੀਡਰ ਨੂੰ ਜਿਹੜਾ ਪਾਣੀ ਆਉਂਦਾ ਉਹ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਸੀਗਾ, ਕਿਉਂਕਿ ਉੱਥੋਂ ਜਿਹੜਾ ਜ਼ਿਆਦਾਤਰ ਪਾਣੀ ਪਾਕਿਸਤਾਨ ਨੂੰ ਜਾਂਦਾ ਤੇ ਬਾਕੀ ਹਿੱਸਿਆਂ ਵਿੱਚ ਵੀ ਜਾਂਦਾ।
ਜੀ
ਪਰ ਅਚਾਨਕ ਜਿਹੜਾ ਆ ਰਣਜੀਤ ਸਾਗਰ ਡੈਮ ਦਾ ਝੀਲ ਦੇ ਭਰਨ ਦੀ ਵਜ੍ਹਾ ਦੇ ਨਾਲ ਪਾਣੀ ਜਿਹੜਾ ਛੱਡਿਆ ਗਿਆ ਹੈ ਅਤੇ ਇਹ ਪਾਣੀ ਉਹਨਾਂ ਰਾਵੀ ਦਰਿਆ ਦੀਆਂ ਉਹਨਾਂ ਥਾਵਾਂ ਤੇ ਵੀ ਜਾ ਪੁੱਜਿਆ ਜਿੱਥੇ ਕਦੀ ਇਹ ਪਾਣੀ ਗਿਆ ਨਹੀਂ ਸੀਗਾ ਅਤੇ ਹੁਣ ਉੱਥੋਂ ਦੀ ਜਿਹੜਾ ਇਹਨਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਜਿੱਥੋਂ ਰਹੀ ਗੱਲ ਰਾਹਤ ਸਮੱਗਰੀ ਪਹੁੰਚਾਉਣ ਦੀ, ਤਾਂ ਕੱਲ੍ਹ ਦੇ ਫਸੇ ਹੋਏ ਤੇ ਅੱਜ ਸਵੇਰ ਤੋਂ ਹੀ ਟੀਮਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਸੀਗੀਆਂ ਉਹ ਲੱਭਣ ਦੇ ਵਿੱਚ ਅਤੇ ਹੁਣ ਜਿਸ ਵੇਲੇ ਲੱਭੇ ਨੇ ਤਾਂ ਇਹਨਾਂ ਨੂੰ ਬਾਹਰ ਕੱਢਣ ਦੀ ਕਵਾਇਦ ਕੀਤੀ ਜਾ ਰਹੀ। ਜੀ।
ਠੀਕ ਹੈ ਸੁਖਜਿੰਦਰ, ਬਹੁਤ ਸ਼ੁਕਰੀਆ, ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਤੁਹਾਡੇ ਤੋਂ ਦੁਬਾਰਾ ਲਵਾਂਗੇ। ਰਾਵੀ ਦਰਿਆ ਦੇ ਵਿੱਚ 4 ਲੋਕ ਘਿਰ ਚੁੱਕੇ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਠਾਨਕੋਟ ਦੇ ਵਿੱਚ 2 ਬੱਚੇ ਨੇ, 2 ਮਹਿਲਾਵਾਂ ਨੇ, ਇਹ ਪੂਰਾ ਪਰਿਵਾਰ ਪਾਣੀ ਦੇ ਵਿੱਚ ਘਿਰਿਆ ਹੋਇਆ, ਜਿਨ੍ਹਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੈਸਕਿਊ ਕਾਰਜ ਜਾਰੀ ਨੇ।
हैं वहाँ पे हैं गाड़ियाँ। मैं।